ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ 44 ਤੋਂ 45 ਡਿਗਰੀ ਦਾ ਟੈਂਪਰੇਚਰ ਹੋ ਚੁੱਕਿਆ ਜੀ। ਬਹੁਤ ਜ਼ਿਆਦਾ ਤਿੱਖੀ ਧੁੱਪ ਹੈ, ਬਹੁਤ ਜ਼ਿਆਦਾ। ਦੇਖ ਲਓ ਵੀ ਬਠਿੰਡੇ ਸਾਈਡ ਏਰੀਏ 'ਚ ਇਹੋ ਜਿਹੀ ਮਤਲਬ ਗਰਮੀ ਦੇਖਣ ਨੂੰ ਪਹਿਲਾਂ ਸੁਣਦੇ ਹੁੰਦੇ ਤੇ ਵੀ ਉਹ ਜਦ ਆਪਾਂ ਪਰਾਂ ਚੱਲ ਜਾਂਦੇ ਆ ਸ਼ਿਪ ਦੇ ਵੱਲ ਨੂੰ, ਤੇ ਦੇਖ ਲਓ ਵੀ ਹੁਣ ਹਾਲਾਤ ਕੀ ਹੋ ਗਏ ਹਨਾ। ਸਾਰੇ ਪੰਜਾਬ ਦੇ ਵਿੱਚ ਹੀ ਕਿੰਨੀ ਮਤਲਬ ਗਰਮੀ ਕਰਕੇ ਕਿੰਨੀ ਜ਼ਿਆਦਾ ਤੰਗੀ ਆ ਰਹੀ ਹੈ। ਫੁਆਰੇ ਸਿਸਟਮ ਪਸ਼ੂਆਂ ਨੂੰ ਲਾਉਣੇ ਪੈ ਰਹੇ ਹੈ। ਆਪ ਵੀ ਜਾਣੀ ਮਤਲਬ ਕਹਿ ਦੋ ਸਾਡੇ ਪਿੰਡ ਵੀ ਇੱਕ ਏਸੀ ਦਾ ਬਲਾਸਟ ਹੋਇਆ ਕੱਲ। ਅੰਦਰਲਾ ਜਿਹੜਾ ਇੰਡੋਰ ਹੁੰਦਾ ਨਾ ਕਿਉਂਕਿ ਉਹ ਫਟਿਆ ਆਪਣੇ, ਅੱਗ ਲੱਗ ਗਈ। ਮਤਲਬ ਕਹਿਣ ਦਾ ਭਾਵ ਹੈ ਕਹਿੰਦੇ ਕੀ ਯਾਰ ਗਰਮੀ ਵੀ ਬਹੁਤ ਆ, ਉਹ ਵੀ ਤਪਦੇ ਆ ਵਿਚਾਰੇ, ਇੱਕ ਬੇਬਸ ਨੂੰ ਚੱਲ ਰਹੇ ਆ, ਠੰਡੀ ਹਵਾ ਦੇ ਰਹੇ ਆ, ਪਤਾ ਨਹੀਂ ਕਾਹਦੇ ਸਹਾਰੇ ਨਾਲ ਦੇ ਰਹੇ ਆ, ਉਹ ਵੀ ਗਰਮ ਹੋ ਰਹੇ ਆ।
ਆਪ ਤਾਂ ਗਰਮੀ ਹੋ ਰਹੇ ਆ।
ਅੱਛਾ, ਮੈਨੂੰ ਇੱਕ ਗੱਲ ਦੱਸ ਦਿਓ, ਆਹ ਰੱਸੀ ਮੈਂ ਇੱਧਰ ਰੱਖੀ ਤੇ ਉਹ ਟੇਚੀ ਬੰਨਣ ਨੂੰ, ਆਹ ਥੋੜੀ ਕਿਆ ਜਾਲ ਜਾ ਪਕੜਿਆ ਤੇ ਇੱਧਰ
ਹਰ ਜਗ੍ਹਾ ਤੇ
ਜਿਹੜੀ ਆ ਰੱਸੀ ਤੀ ਮੈਂ ਟੇਚੀ ਬਾਤ ਰੱਖੀ ਤੀ ਡਿਸਟ੍ਰੀਬਿਊਟਰ ਲੀਵਰ ਬੰਨਣ ਨੂੰ, ਹੋਰ ਰੱਸੀ ਰੱਖੀ ਤੇ ਇਹਦੇ ਚ ਦੋ। ਅੱਜ ਭੇਜਿਆ ਤਾਂ ਬਈ ਬੰਦਾ ਇਹ ਸਵੇਰੇ ਤੜਕੇ ਟਾਈਮ ਨਾਲ, ਮੈਂ ਵੀ ਚੱਲ ਰਾਤ ਮੈਨੂੰ 1 ਵੱਜ ਗਿਆ ਤਾਂ ਵੀ ਤੂੰ ਲੈ ਕੇ ਚੱਲ ਟਰੈਕਟਰ।
ਕੰਮ ਖਰਾਬ ਕਰਿਆ।
ਦੇਖ ਪਹਿਲਾਂ ਤਾਂ ਇਹਨੇ ਆਹ ਲੀਵਰ ਬੰਨਿਆ ਵੀ ਇਹ ਨਾ ਕਿਤੇ ਜਾਵੇ, ਫਿਰ ਇਹਨੇ ਹੈਂਡ ਬ੍ਰੇਕ ਬੰਨੀ ਵੀ ਹੈਂਡ ਬ੍ਰੇਕ ਵੀ ਨਾ ਭੱਜ ਜਾਵੇ ਕਿਤੇ, ਫਿਰ ਇਹਨੇ ਆਹ ਡੰਡੇ ਨੂੰ ਸਪੋਰਟ ਪਾਈ ਹਨਾ ਵੀ ਡੰਡਾ ਵੀ ਨਾ ਕਿਤੇ ਖੁੱਲ ਖੁੱਲ ਕੇ ਪਿੱਛੇ ਗਿਰ ਜਾਵੇ। ਫਿਰ ਉਹਦੇ ਬਾਅਦ ਡੰਡੇ ਤੋਂ ਖੈਂਚਾਂ ਇਹਨੇ ਸਿੱਧੀਆਂ ਖਿੱਚੀਆਂ ਇਹਨੂੰ ਲਿਫਟ ਵਾਲੇ ਇਹਨਾਂ ਨੂੰ ਵੀ ਇਹ ਵੀ ਨਾ ਕਿਤੇ ਗਾਹਾਂ ਨੂੰ ਭੱਜ ਜਾ। ਕਿੱਥੇ ਜਾਣ ਲੱਗੇ ਤੇ ਹੈ ਖੰਭੇ ਵਾਂਗ ਖੈਂਚਾ ਪਾ ਪਾ ਰੱਖਦੀਆਂ ਸਾਲੀ, ਜਿਵੇਂ ਖੰਭੇ ਨੂੰ ਪੈਂਦੀਆਂ ਹੁੰਦੀਆਂ। ਚੱਲ ਹੁਣ ਖੋਲਦਾ ਮੈਂ ਇਹਨਾਂ ਨੂੰ। ਰੱਸੀ ਤੈਨੂੰ ਇੱਕ ਹੋਰ ਦਵਾਈ ਦੇਣੀ ਆ ਦੁਪਹਿਰੇ ਚ।
ਮੇਰੇ ਕੋਲ ਸੰਦ ਚੱਲਦੇ ਆ ਤਕੜੇ, ਮਾੜੇ ਮਾੜੇ ਸੰਦ ਮੇਰੇ ਕੋਲ ਝਾਲ ਨਹੀਂ ਚੱਲਦੇ ਹੈਗੇ।
ਤੇ ਸਮਾਨ ਕਰੀ ਇਕੱਠਾ, 4 ਕਿੱਲਿਆਂ ਦਾ, 3 3 4 4 ਕਿੱਲਿਆਂ ਦੇ ਘੇਰੇ ਬਣਾਏ ਆ ਬਾਈ। ਹੋ ਤੁਸੀਂ ਦੇਖੋ ਵੀ ਆਹ ਸਿਰਫ ਦੋ ਹੀ
ਕਹਿੰਦਾ ਵੀਰ ਕਹਿੰਦਾ ਮੈਂ ਤਾਂ ਇਹਨਾਂ ਨੂੰ ਕਿਹਾ ਤਾਂ ਵੀ ਇੱਕੇ ਬਣਾ ਦੋ ਕਹਿੰਦਾ। ਮੈਂ ਕਿਹਾ
ਕਿਤੇ ਮੱਛੀਆਂ ਛੱਡਣੀਆਂ, ਮੱਛੀਆਂ ਛੱਡਣੀ ਕਿਤੇ ਫਾਰਮ 'ਚ। ਲੱਗ ਲੱਗ ਠੀਕ ਹੈ। ਇੱਥੇ ਕਹਿਣਗੇ ਕੱਦੂ ਕਰਨ ਗਿਆ ਵਾ ਵੀ ਸਵੇਰ ਦਾ ਗਿਆ ਵਾ, ਹਾਲੇ ਤੱਕ ਮੁੜਿਆ ਹੀ ਨਹੀਂ ਕਿ ਨਹੀਂ ਬਾਤ ਐਡੀ ਹੋ ਜਾਏ।
ਮੁੜਿਆ ਹੀ ਨਹੀਂ। ਆਹੋ, ਉਹ ਥੱਕ ਜਾਇਆ ਕਰਨਾ ਇਹਨੇ, ਮੈਂ ਮੁੜ ਕੇ ਆਇਆ ਹੀ ਨਹੀਂ।
ਹਾਂ, ਰੇ ਵੀ ਪਾਉਣਾ ਕਿਤੇ ਉੱਥੇ ਜਾ ਕੇ, ਹਾਂ ਪਰਾਂ ਜਾ ਕੇ ਹੰਪ ਜਾ ਕੇ ਰੇ
ਉਹ ਤਾਂ ਇੱਕ ਬਾਲਟੀ ਪਾਣੀ ਦੀ ਉੱਧਰ ਰੱਖ ਲਿਆ ਕਰਨੀ, ਇੱਕ ਇੱਧਰ ਜਾਣ ਲੱਗੇ ਉੱਧਰ ਵੀ ਲਿਆਉਣ ਲੱਗੇ ਇੱਧਰ।
ਆਉਣ ਲੱਗਿਆ ਇੱਧਰ ਪੀ ਲਿਆ। ਦੇਖ ਇੱਧਰ ਨੂੰ ਵੀ ਬਾਈ ਆ ਵੀ 2 ਕਿੱਲਿਆਂ ਦਾ ਚੰਗਾ ਭਲਾ, 2-2 ਕਿੱਲਿਆਂ ਦੇ ਲੱਗ ਲੱਗ ਘੇਰੇ ਤੇ ਬਸ ਪਤਾ ਨਹੀਂ ਕਹਿੰਦਾ ਖਿੱਚ ਦੋ, ਅੱਧਾ ਅੱਧਾ ਫੁੱਟ ਆ ਥੱਲੇ ਨੂੰ ਖਿੱਚਿਆ। ਕੱਲ ਦੇ ਲੱਗੇ ਪਿਆ, ਰਾਤ 3-3 ਘੰਟੇ ਲਾਤੇ ਦੋ ਟਰੈਕਟਰਾਂ ਨੇ, ਅੱਜ ਸਵੇਰ ਦੇ ਹੁਣ ਵੀ 2-3 ਘੰਟੇ ਲੱਗੇ ਹੋਣੇ,
5 ਘੰਟੇ ਹੁਣ ਲਾਤੇ
5 ਹੋਣ ਲੱਗੇ, 5 ਤੇ 6 5 10 11 ਘੰਟੇ ਲੱਗੇ ਦੇ ਲੈ।
20 ਲਾ ਕੇ ਛਿੰਦਾ ਕਹਿੰਦਾ ਬਸ
ਨਾ ਨਾ ਉਹ ਤਾਂ ਪਰ ਸਾਰੇ ਦੇ ਲੱਗੇ। ਹਾਂ ਲੈ ਰੱਖ ਫਿਰ ਤੇਚੀ ਦਾ ਗੋਗੀ, ਚੱਲੀਏ ਫਿਰ ਅਗਲੇ ਪਾਸੇ ਹੁਣ। ਤੇ ਬਾਕੀ ਅੱਜ ਪ੍ਰੋਗਰਾਮ 2-3 ਨੇ ਜੀ, ਲੇਜ਼ਰ ਕਰਾ ਤੇ ਹੁਣ ਗੋਗੀ ਨੂੰ ਲਾ ਕੇ ਇਸ ਤੋਂ ਬਾਅਦ ਫਿਰ ਜਾਣਾ ਏਜੰਸੀ ਦੇ ਵਿੱਚ ਤੇ ਟਰੈਕਟਰ ਦੀ ਡਿਲੀਵਰੀ ਆ, ਤੇ ਟਰੈਕਟਰ ਦੀ ਡਿਲੀਵਰੀ ਕਰਾਉਣੇ ਅੱਜ ਤੁਹਾਨੂੰ ਦਿਖਾਉਂਦੇ ਆ ਮਹਿੰਦਰਾ 265 ਰਿਸ਼ਤੇਦਾਰਾਂ ਦਾ ਟਰੈਕਟਰ ਹੈ। ਤੇ ਠੀਕ ਹੈ, ਬਾਕੀ ਸਮਾਨ ਕਰਦੇ ਇਕੱਠਾ ਕੁੱਠਾ ਤੇ ਇਸ ਤੋਂ ਬਾਅਦ ਅੱਗੇ ਕਰਦੇ ਹਾਂ ਪ੍ਰੋਗਰਾਮ।
ਕਿਹੜਾ ਕਰਕੇ ਛੱਡਦੇ ਵਲੌਗ ਫਿਰ ਹੁਣ।
ਲਓ ਜੀ, ਮਹਿੰਦਰਾ ਟਰੈਕਟਰ ਦੇ ਨਵੇਂ ਸਟicker ਲੱਗ ਚੁੱਕੇ ਆ। ਗੱਗੀ ਬਾਈ ਵਧਾਈਆਂ ਪਹਿਲਾਂ ਤਾਂ, ਜਿਹੜੀ ਨਵੀਂ ਅੱਜ ਤੁਸੀਂ ਨੇ ਲਾਤਾ ਨਾ ਬਾਹਰ, ਬਹੁਤ ਸੋਹਣਾ, ਤੇ ਮੁਬਾਰਕਾਂ ਜੀ।
ਹਾਂਜੀ ਹਾਂ, ਤੁਹਾਨੂੰ ਵੀ।
ਰਿਸ਼ਤੇਦਾਰ ਨੇ ਲਿਆ ਅੱਜ ਟਰੈਕਟਰ, ਕਿਹੜਾ ਲਿਆ ਜੀ?
265 XP plus.
265 XP plus. Sodhi ਸਾਹਿਬ ਆ ਮੜ ਜਾ ਉਰੇ ਨੂੰ, ਆ ਜਾ, ਤੈਨੂੰ ਫਸਾਵਾਂ ਹੁਣ ਕੋਲ ਨੂੰ। ਭੱਜਦਾ ਹੁਣ। ਤੇ ਲਓ ਜੀ, ਟਰੈਕਟਰ 265 XP plus ਲਿਆ, ਬੜਾ ਸੋਹਣਾ ਟਰੈਕਟਰ ਹੈ ਜੀ। ਭੂਮੀ ਪੁੱਤਰ, 13 6 28 ਦੇ ਟਾਇਰ। ਅੰਕਲ, ਕਿੰਨੀ ਹਾਰਸ ਪਾਵਰ ਚ ਦਾ ਇਹ ਟਰੈਕਟਰ ਇਹ?
ਇਹ 33 ਹਾਰਸ ਪਾਵਰ।
33 horse power. ਇਹਦੀ ਗਾਰੰਟੀ ਵਾਰੰਟੀ?
ਇਹਦੀ 6 ਸਾਲ ਦੀ।
ਅੱਛਾ, 6 ਸਾਲ ਦੀ ਵਾਰੰਟੀ। ਚੰਨੀ, XP plus ਕਿਆ ਹੁੰਦਾ ਇਹ?
ਇਹ ਐਕਸਟਰਾ ਪਾਵਰ।
ਚੰਨੀ ਭੱਜ ਗਿਆ ਬੜਾ ਨੂੰ, ਚੰਨੀ ਨੂੰ ਬੁਲਾ ਲਿਆ ਤਾਂ। ਤੇ ਆਓ ਫੋਟੋ ਆਪਾਂ ਕਰੀਏ, ਚਾਬੀਆਂ ਮਤਲਬ ਦੇਣ ਲੱਗੇ ਨੇ ਹੁਣ।
ਬਾਅਦ ਚ ਇਹਦੇ ਚ ਸੈਂਡ ਕਰ ਦੂੰਗੇ ਫਿਰ।
ਆਓ ਜੀ ਚੰਨੀ ਸਾਹਿਬ।
ਯਾਰ ਉਰੀ ਬਾਹਰੇ ਕਰ ਲੈਣਾ।
ਹਾਂਜੀ।
ਨਹੀਂ ਆ ਨਹੀਂ ਆਉਣਾ ਆਪਾਂ ਨੂੰ। ਫਤਿਹਗੜ੍ਹ ਵਾਲਾ ਚੱਲ ਕੁਛ ਨਹੀਂ ਹੁੰਦਾ।
ਚੰਨੇ, ਚਾਬੀ ਫੜ।
ਬੜੇ ਬੜੇ ਟਾਇਰਾਂ ਵਾਲਾ ਲੈਣਾ।
ਵੀਰ ਜੀ, ਦੇਖਿਓ।
ਆਓ ਜੀ।
ਉਹ ਦੇਖ।
ਵੀ ਆਪਣਾ ਇੱਕ ਖੜਦੇ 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 ਵੀ ਆਪਾਂ ਫੋਟੋ ਖਿਚਾ ਲਈਏ ਇੱਕ। ਇਹ ਫਿਰ ਹੁਣ ਮੈਨੂੰ ਇੱਕ ਗੇੜਾ ਦੇ ਦੇ ਇਹਦਾ, ਇੱਕ ਗੇੜਾ ਲਿਆ ਮੈਂ ਭਜਾ ਕੇ ਦੇਖਣਾ ਮੈਂ ਇਹ ਬੋਲਦਾ ਨਹੀਂ। ਇੱਕ ਗੇੜਾ ਲੈ ਲੈਣ ਦੇ ਮੈਨੂੰ। ਮੈਂ ਮਰ ਜਾ, ਉਹ ਪਾਣੀ ਜਾ ਕੇ ਲੈ ਆਇਆ। ਚੁੱਪ ਕਰ ਗਿਆ ਬੰਦਾ। ਮੁਬਾਰਕਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂ, ਤੁਹਾਨੂੰ ਵੀ।
ਕਿਹੜੇ ਪਿੰਡ ਜਾ ਰਿਹਾ ਟਰੈਕਟਰ ਇਹ?
ਗੋਪਾਲੋਂ ਕੋਟਲੇ।
ਗੋਪਾਲੋਂ ਕੋਟਲੇ। ਇਹਦੇ ਚ ਅੰਕਲ ਹੋਰ ਕੀ ਸੁਧਾਰ ਕਰਿਆ, ਕੁਝ ਪਾਇਆ ਫਰਕ ਪਹਿਲਾਂ ਨਾਲੋਂ?
ਥੋੜਾ ਲੰਬਾਈ ਦਾ ਫਰਕ ਪਾਤਾ।
ਅੱਛਾ, ਲੰਬਾ ਹੋ ਗਿਆ ਇਹ ਟਰੈਕਟਰ ਪਹਿਲਾਂ ਨਾਲੋਂ।
ਹਾਂ, ਥੋੜਾ ਜਿਹਾ ਫਰਕ ਪਾਤਾ।
ਠੀਕ ਹੈ ਜੀ।
ਬਾਕੀ ਦਾ ਦੋ ਪਾਵਰਾਂ ਦਾ ਫਰਕ ਪਾਤਾ, XP ਲਿਖਣ ਲੱਗੇ ਤਾਂ ਹੀ 6 ਸਾਲ ਦੀ ਵਾਰੰਟੀ ਹੋ ਗਈ।
13 ਦੇ ਟਾਇਰ। ਤੇ ਇਹਨੂੰ ਡਿਸਟ੍ਰੀਬਿਊਟਰ ਵੀ ਆਉਂਦਾ ਜੀ ਲੱਗਿਆ ਵਾ?
ਨਹੀਂ ਨਹੀਂ, ਉਹ ਨਹੀਂ।
ਅੱਛਾ, ਜੈਕ ਵਾਲੀ ਪਾਈਪ ਤਾਂ ਦਿੱਤੀ ਹੋਈ ਹੈ ਇਹਨੂੰ।
ਡਾਇਰੈਕਟ ਦੂਜੇ ਦੀ ਤਰ੍ਹਾਂ।
ਅੱਛਾ, ਡਾਇਰੈਕਟ ਦੂਜੇ ਤਰ੍ਹਾਂ।
ਹਾਂ,
ਠੀਕ ਹੈ ਜੀ। ਇਹਨੂੰ ਕੰਪਨੀ ਵੱਲੋਂ ਕੀ ਕੀ ਅਸੈਸਰੀ ਆਉਂਦੀ ਹੈ ਜੀ?
ਕੰਪਨੀ ਵੱਲੋਂ ਇਦਾਂ ਹੀ ਹੈ ਜਿੱਦਾਂ ਇਹ ਰੈਡੀ ਹੈਗਾ।
ਵੀ ਟੌਪਲਿੰਗ
ਟੌਪ ਲਈ ਆਪਣਾ ਟੂਲ ਕਿੱਟ, ਇਹ ਡਰਾਵਲ ਆਪਾਂ ਪਾ ਕੇ ਦਿੰਦੇ ਹਾਂ।
ਡਰਾਈਵਰ ਆਪਾਂ ਦਿੱਤੀ ਹੈ। ਠੀਕ ਹੈ ਜੀ, ਜਾਣੀ ਕੰਪਨੀ ਵੱਲੋਂ ਡਰਾਈਵਰ ਵੀ ਨਹੀਂ।
ਕੰਪਨੀ ਵੱਲੋਂ ਡਰਾਵਲ,
ਠੀਕ ਹੈ, ਇੱਕ ਟੌਪਲਿੰਗ ਆਉਂਦੀ ਹੈ ਤੇ ਟੂਲ ਕਿੱਟ ਆਉਂਦੀ ਹੈ।
ਟੂਲ ਕਿੱਟ ਆਉਂਦੀ ਹੈ, ਚਾਬੀ ਚੁਬੀ ਹੁੰਦੀ ਹੈ ਜੋ ਨਾਰਮਲ।
ਟੂਲ ਕਿੱਟ 'ਚ ਚਾਬੀ ਚੁਬੀਆਂ ਹੋਣਗੀਆਂ ਜੋ ਨਾਰਮਲ ਹੈ ਨਾ। ਠੀਕ ਹੈ ਜੀ। ਤੇ ਫਿਨਿਸ਼ਿੰਗ ਤੁਸੀਂ ਦੇਖ ਲਓ ਰੰਗ ਦੀ ਕਿੰਨੀ ਸੋਹਣੀ ਹੈ। ਬੈਠਣ ਨੂੰ ਬੜਾ ਖੁੱਲਮ ਡੁੱਲਾ ਹੋ ਗਿਆ। ਟੂਲ ਆ ਗਿਆ ਇਹਦਾ, ਚਾਰਜਿੰਗ ਬਾਕਸ।
ਆ ਮੀਟਰ ਆ ਗਿਆ ਇਹਦੇ, ਇਲੈਕਟ੍ਰੋਨਿਕ ਮੀਟਰ ਆ ਗਿਆ। ਦੇਖੋ ਸਵਿਚ ਬੋਰਡ ਕਿੰਨਾ ਸੋਹਣਾ ਇਹਦਾ, ਡੈਸ਼ਬੋਰਡ ਬਣਾਇਆ ਹੋਇਆ, ਕਲਸਟਰ। ਗੱਗੀ ਬਾਈ, ਇਹਦੀ ਡੀਜ਼ਲ ਟੈਂਕੀ ਕਿੱਡੀ ਕੁ ਹੈ? ਹੈਗੀ ਆ 50 ਕੁ ਲੀਟਰ ਦੀ ਲਗਭਗ ਹੈ। ਤੇ ਬੈਠਣ ਦੀ ਗੱਲ ਕਰੀਏ, ਕੰਫਰਟੇਬਲ ਦੇਖੀਏ ਕਿਵੇਂ ਹੈ। ਲਓ, ਮੈਂ ਕਹਿੰਦਾ ਸੀਟ ਏ ਬੜੀ ਕੰਮ ਦੀ ਹੈ ਯਾਰ, ਐਨ ਲੁਕੋ ਕੇ ਜੇ ਬਿਠਾਉਂਦੀ ਹੈ ਵਿੱਚ। ਲੰਬਾਈ ਸੋਹਣੀ ਹੋ ਗਈ ਟਰੈਕਟਰ ਦੀ। ਤੇ ਇਹਦਾ ਏਅਰ ਕਲੀਨਰ ਪਹਿਲਾਂ ਵਾਲਿਆਂ ਦੇ ਅੱਗੇ ਨਹੀਂ ਤਾਂ ਆਉਂਦਾ ਏਅਰ ਕਲੀਨਰ ਕੁਰੀ ਦਾ। ਅੱਛਾ, ਉਰੀ ਤਾਂ ਕਦੇ ਦੇਖਿਆ ਨਹੀਂ ਨਾ, ਤਾਂ ਕਰਕੇ। ਤੇ ਤੁਹਾਨੂੰ ਆਵਾਜ਼ ਸੁਣਾਈਏ ਟਰੈਕਟਰ ਦੀ ਆਵਾਜ਼। ਇਹ ਆ ਜਾਂਦਾ ਜੀ ਕਨਸਟੈਂਟ ਮੈਸ਼ ਗੇਅਰ ਬਾਕਸ।
ਆ ਵੀ ਵੱਡੇ ਕਰਤੇ
ਗੇਅਰ ਦੇਖੋ ਤੀਆ ਪਹਿਲਾਂ ਹੈ।
ਲਿਫਟ ਵਾਲੇ ਬੜੇ ਹੋ।
ਹਾਂ, ਇਹ ਉੱਪਰ ਆ ਗਏ ਨਾ, ਹੱਥ ਪਰ ਫੜਨੇ ਥੋੜੇ ਜਿਹੇ ਸਮੂਥ ਹੈ।
575 ਵਾਲੇ ਮਰਗਾੜ।
ਅੱਛਾ, ਮਗਰਾੜ ਬੜੇ ਕਰਤੇ। ਇਹ ਵੀ ਲੋ ਹਾਈ ਨਿਊਟਰਲ ਕਰਨਾ ਪੈਂਦਾ ਹੈ। ਚੱਲਿਆ ਲੈ ਕੇ ਮੈਂ। ਬਾਏ। ਆ ਜਾ, ਆ ਜਾ, ਆ ਜਾ, ਉਰੇ ਆ ਜਾ, ਆ ਜਾ। ਲਓ ਜੀ, ਛੋਟੇ ਨੂੰ ਗਿਫਟ ਮਿਲਿਆ। ਇਹ ਤੇਰਾ ਟਰੈਕਟਰ ਹੈ ਇਹ, ਠੀਕ ਹੈ। ਲੈ ਵੀ ਛੋਟਾ ਜੀ ਮਹਿੰਦਰਾ ਤੈਨੂੰ ਦਿੱਤਾ ਹੁਣ। ਹਾਂ, ਇਹ ਹੁਣ ਤੈਂ ਚਲਾਉਣਾ ਹੈ। ਇਹ ਬਈ ਛੋਟੇ ਛੋਟੇ ਅੰਕਲ, ਇਹ ਸਿਰਫ ਆਪਾਂ ਫਤਿਹਗੜ੍ਹ ਵਾਲੇ ਦਿੰਦੇ ਆ, ਇਹ ਹੋਰ ਤਾਂ ਨਹੀਂ ਦਿੰਦਾ ਕੋਈ। ਜਿਹਨੇ ਵੀ ਟਰੈਕਟਰ ਲੈਣਾ ਛੋਟਾ ਜਿਹਾ ਨਾਲ ਫ੍ਰੀ ਲੈਣਾ ਤਾਂ ਸਾਨੂੰ ਸੰਪਰਕ ਕਰੋ, ਫਤਿਹਗੜ੍ਹ ਸਾਹਿਬ ਟਰੈਕਟਰ। ਤੇ ਹੁਣ ਬਾਹਰ ਕੱਢੀ ਆਪਾਂ। ਅੱਛਾ, ਹੈਂਡ ਬ੍ਰੇਕ ਇਹਦੇ ਹੋ ਗਏ ਪਿੱਛੇ। ਬੜਾ ਖੁੱਲਮ ਡੁੱਲਾ ਜਿਹਾ ਕਰਤਾ, ਬੜਾ ਨਾਲੇ ਪਿਆਰ ਵਾਲੀ ਚਲਾਈ ਆ। ਕਲੱਚ ਬ੍ਰੇਕਾਂ ਬੜੀਆਂ ਰਵੀਆਂ ਟਰੈਕਟਰ ਦੀਆਂ। ਹੁਣ ਤੁਹਾਨੂੰ ਆਪਾਂ ਦਰਸ਼ਨ ਮੇਲੇ ਕਰਾਈਏ ਇਹਦੇ। 2400, 2300, 2400 ਚੱਕਰ ਨੇ ਇਹਦੇ ਜਿਹੜੇ ਕੰਪਨੀ ਫਿਟਡ ਨੇ। ਬਿਲਕੁਲ ਬਿਲਕੁਲ ਇਹ ਨਹੀਂ ਵਾਈਬ੍ਰੇਸ਼ਨ ਕੋਈ, ਬੋਰ ਜੀ ਨਹੀਂ ਕਰਦੀ ਆਵਾਜ਼, ਪਿਆਰੀ ਜੀ ਆਵਾਜ਼ ਆ ਬੜੀ ਸੋਹਣੀ।
ਹੁੱਕ ਹੱਕ। ਅੱਛਾ, ਵੇਟ ਬੜਾ ਤਕੜਾ ਦੇਤਾ ਹੈ ਨਾ ਅੱਗੇ ਇਹਦੇ ਫਰੰਟ 'ਚ। ਗੱਗੇ ਬਈ, ਵੇਟ ਕਿੰਨਾ ਕੁ ਹੋਊਗਾ ਇਹਦੇ? ਆਹ 80 ਕਿਲੋ ਦੇ ਲਗਭਗ। ਬਹੁਤ ਤਕੜਾ ਵੇਟ ਦਿੱਤਾ ਇਹਨੂੰ ਮੂਹਰੇ। ਇਹ ਹੈਗਾ ਹੁਣ ਟਰੈਕਟਰ 16 17 ਕੁਇੰਟਲ ਤੱਕ ਭਾਰਾ ਹੋਊਗਾ।
ਹੋਊਗਾ 18 ਕੋਈ ਹੋਊਗਾ।
17 18 ਦੇ ਕਰੀਬ ਹੋਊਗਾ ਹਨਾ।
ਇੱਧਰ ਨੂੰ ਲੈ ਜੀ।
ਚੰਨੀ ਬਾਈ ਸਾਡਾ, ਇਹ ਬਾਈ ਇੱਥੇ ਬੰਦਾ ਟਰੈਕਟਰਾਂ ਦੀ ਕੇਅਰ ਕਰਦਾ, ਸਰਵ ਦਾ ਸਰਵਿਸ ਐਂ ਚਿੱਬ ਕੱਢਦਾ ਪੂਰੇ।